ਮਾਡਲ ਜੀ 5620 ਜੀ, ਇਹ ਵੀ 22 ਮਾਡਲ 5620 ਟੂ ਵੀਲ ਚ, 2017 ਮਾਡਲ 5310 John Deere, ਠੀਕ ਹੈ। ਆ ਵੀ 4x4 ਹੈ 5620, 20 ਮਾਡਲ ਤੇ ਆ 19 ਮਾਡਲ ਹੈ ਟਰਬੋ। ਤੇ ਆ ਹਾਲੈਂਡ ਜੀ 14 ਮਾਡਲ 7500 ਹਾਲੈਂਡ, 9010 ਹਾਲੈਂਡ 19 ਮਾਡਲ ਜੀ। Welcome to Samrala guys, ਸਮਰਾਲੇ ਆ ਗਏ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਾਈ ਅੱਜ ਦੀ ਵੀਡੀਓ ਹੈਗੀ, ਆਪਾਂ ਸਮਰਾਲੇ ਗਏ ਸੀ ਅੱਜ, ਤੇ ਉੱਥੇ ਜਿੰਨੇ ਵੀ ਟਰੈਕਟਰ ਖੜੇ ਤੁਹਾਨੂੰ ਉਹ ਸਾਰੇ ਇਸ ਵੀਡੀਓ ਵਿੱਚ ਦਿਖਾਉਂਗੇ ਤੇ ਮਾਡਲ ਵਗੈਰਾ ਦੱਸ ਦੂੰਗੇ। ਬਾਕੀ ਰੇਟ ਬਾਈ ਇਕੱਲੇ ਇਕੱਲੇ ਦੱਸਣਾ ਥੋੜ੍ਹਾ ਜਿਹਾ ਔਖਾ ਹੈ, ਠੀਕ ਹੈ ਜੀ। ਤੇ ਕਿਉਂਕਿ ਟਰੈਕਟਰ ਉੱਥੇ ਕਾਫੀ ਜ਼ਿਆਦਾ ਖੜੇ ਆ, 30-40 ਟਰੈਕਟਰ ਹੋਣਗੇ ਮੇਰੇ ਹਿਸਾਬ ਨਾਲ, ਤਾਂ ਕਰਕੇ ਜਿੰਨਾ ਕੁ ਹੋ ਸਕੇ ਤੁਹਾਨੂੰ ਦਿਖਾ ਲੂੰਗੇ। ਦਿਖਾਉਣ ਦਾ ਮਕਸਦ ਇਹ ਹੈ ਵੀ ਚੱਲ ਤੁਹਾਨੂੰ ਜਦ ਪਤਾ ਲੱਗ ਜੂ ਟਰੈਕਟਰ ਖੜੇ ਆ ਉੱਥੇ, ਵੀ ਜਿਹੜਾ ਤੁਹਾਡੇ ਮਤਲਬ ਦਾ ਹੈਗਾ ਤੁਸੀਂ ਜਾ ਕੇ ਉੱਥੇ ਦੇਖ ਲਿਓ। ਨੰਬਰ ਵੀ ਵੀਡੀਓ ਵਿੱਚ ਪਾਇਆ ਹੋਇਆ, ਉਹ ਨੰਬਰ ਤੁਹਾਨੂੰ ਪੂਰੀ ਵੀਡੀਓ ਦੇਖ ਕੇ ਪਤਾ ਲੱਗੂ, ਠੀਕ ਹੈ ਵੀਰੇ। ਅੱਧ ਵਿਚਾਲੇ ਨਾ ਕੱਟਿਓ, ਸਾਰਾ ਕੁਝ ਦੱਸਿਆ ਵੀਡੀਓ ਵਿੱਚ, ਧਿਆਨ ਨਾਲ ਵੀਡੀਓ ਦੇਖ ਲਿਓ, ਠੀਕ ਹੈ ਜੀ। ਆਜੋ ਸ਼ੁਰੂ ਕਰਦੇ ਹਾਂ ਫਿਰ। ਆ ਰਹੇ ਹਾਂ ਜੀ ਆਪਾਂ ਸਮਰਾਲੇ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਟਰੈਕਟਰ ਦਿਖਾਉਂਗੇ, ਹੋਰ ਵੀ ਖੜੇ ਆ, ਠੀਕ ਹੈ ਜੀ। ਬਾਕੀ ਚਲੋ ਮਿਲਦੇ ਆ ਰਸਤੇ ਵਿੱਚ, ਇੰਨੇ ਸਫ਼ਰ ਦਾ ਆਨੰਦ ਮਾਣੀਏ। ਮੌਸਮ ਵਧੀਆ, ਧੁੱਪਾਂ ਹੈ ਨਹੀਂ, ਬੱਦਲਬਾਈ ਹੋਈ ਵੀ, ਠੀਕ ਹੈ। ਬਾਕੀ ਟਰੈਕਟਰ ਦਿਖਾਉਣਾ ਤੁਹਾਨੂੰ ਉੱਪਰ ਤੇ। ਤੇ ਲਓ ਜੀ ਕਰੀਏ ਸਟਾਰਟ, ਚੱਲੀਏ ਸਮਰਾਲੇ ਨੂੰ ਹੁਣ ਆਪਾਂ, ਠੀਕ ਹੈ ਜੀ। ਆਪੇ ਪੈਣ ਦੇ। ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਟਰੈਕਟਰ ਜਿਹੜੇ ਵੀ ਲੱਕੀ ਨਾਲ ਖੜੇ ਆ, ਠੀਕ ਹੈ ਜੀ। ਟਰੈਕਟਰ ਇਹ ਵੀ ਠੀਕ ਭੱਜਦਾ ਏ। Welcome to Samrala guys, ਸਮਰਾਲੇ ਆ ਗਏ। ਆਪਾਂ ਨੇ ਇੱਧਰ ਮੁੜ ਜਾਣਾ, ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਇਲਾਕਾ। ਲਓ ਜੀ ਮਿੱਤਰੋ, ਪਹੁੰਚ ਚੱਲੇ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਆਪਾਂ। ਉੱਥੇ ਖਤਮ ਹੋਣਾ ਆਪਾਂ ਨੇ। ਇਹ ਆਪਣਾ ਡੇਰਾ। ਜੀ ਬਾਬਿਓ, ਟਰੈਕਟਰ ਦਿਖਾਉਣੇ ਤੁਹਾਨੂੰ ਆਪਾਂ ਹੁਣ। ਸਮਰਾਲੇ ਪਹੁੰਚ ਗਏ ਤੇ ਪਿੱਛੇ ਸਾਰੇ ਟਰੈਕਟਰ ਖੜੇ ਆ, ਸਾਰੀਆਂ ਵੈਰਾਈਟੀਆਂ 40, 50, 45, 50, 55, 60, 65, 75, 90 ਹਾਰਸ ਪਾਵਰ ਤੱਕ ਸਾਰੇ ਟਰੈਕਟਰ ਖੜੇ ਆ ਤਕਰੀਬਨ। 4x4 ਵੀ ਆ, ਟੂ ਵੀਲ ਵੀ ਆ, ਠੀਕ ਹੈ। ਜਿਹੜੇ ਸੱਜਣ ਨੇ ਜਿਹੜਾ ਲੈਣਾ ਹੋਇਆ ਬਾਈ ਆ ਕੇ ਸਮਰਾਲੇ ਲੈ ਕੇ ਜਾ ਸਕਦੇ ਆ। ਉਹ ਦੇਖ ਲਓ ਉੱਪਰ ਬੋਰਡ ਲਿਖਿਆ ਵਾ, ਤੁਹਾਨੂੰ ਸਿੱਧਾ ਕਰਕੇ ਦਿਖਾ ਦਿੰਦਾ। ਫਿਰ ਉਹਦੇ ਬਾਅਦ ਤੁਹਾਨੂੰ ਟਰੈਕਟਰ ਚੈੱਕ ਕਰਾ ਦੂੰਗਾ ਵੀ ਉਰੇ ਕਿਹੜੇ ਕਿਹੜੇ ਖੜੇ ਆ, ਠੀਕ ਹੈ। ਤੁਹਾਨੂੰ ਮਾੜਾ ਜਿਹਾ ਪਤਾ ਲੱਗ ਜੂ ਵੀ ਤੁਸੀਂ ਕਿਹੜਾ ਟਰੈਕਟਰ ਲੈਣਾ ਹੈ ਤੇ ਉਹ ਤੁਹਾਡੇ ਨਾਪ ਦਾ ਹੈਗਾ ਉਰੇ ਕਿ ਨਹੀਂ ਹੈਗਾ, ਫਿਰ ਤੁਸੀਂ ਆਪਣਾ ਆ ਕੇ ਦੇਖ ਲਿਓ, ਠੀਕ ਹੈ ਜੀ।
ਠੀਕ ਹੈ, ਨੰਬਰ ਨੋਟ ਕਰ ਲਿਓ। ਤੇ ਬਾਕੀ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਹੁਣ ਸਾਰੇ। ਦਿਖਾ ਸਕਦੇ ਆ ਬਾਈ, ਮਾੜਾ ਮੋਟਾ ਮਾਡਲ ਦੱਸ ਦੋਗੇ। ਹੁਣ ਇੰਨੇ 35-40 ਟਰੈਕਟਰਾਂ ਦਾ ਇਕੱਲੇ ਇਕੱਲੀ ਡਿਟੇਲ ਦੱਸਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ, ਤਾਂ ਕਰਕੇ ਆਪਾਂ ਤੁਹਾਨੂੰ ਮੋਟਾ ਮੋਟਾ ਦਿਖਾਉਣਾ ਟਰੈਕਟਰ ਕਿਹੜਾ ਕਿੱਥੇ ਕਿ ਆਏ। ਪਿੱਛੇ ਤੁਹਾਨੂੰ ਹਾਲੈਂਡ ਦਿਖਾਉਂਦੇ, ਇੱਧਰ John Deere 5310 ਵੀ ਖੜਾ ਹੈ। ਠੀਕ ਹੈ ਜੀ, ਸਾਰਾ ਮਾਲ ਖੜਾ ਔਰ ਇੱਕ ਹਰੇਕ ਟਰੈਕਟਰ ਖੜਾ ਖੜਾ, ਜਾਣੀ ਕਿ ਮੈਸੀ, ਅਰਜਨ, Holland 7500, 4x4, 2 wheel, 2 speed, 3 speed, farm 60, 275, ਸਾਰੇ ਟਰੈਕਟਰ ਖੜੇ ਆ। 5620 ਖੜਾ ਜੀ। ਠੀਕ ਹੈ, ਸੋਨਾਲੀਕਾ DI 50, 855, 855 12 model ਜੀ, ਉੱਚਾ ਮਾਡਲ ਹੈ। 5245 ਹੈ, ਇੱਕ ਬਾਹਰ ਖੜਾ ਮੈਸੀ। ਠੀਕ ਹੈ, ਬਾਕੀ ਤੁਹਾਨੂੰ ਉਧਰ ਦਿਖਾਉਂਦੇ ਜਿਹੜੇ ਬੜੇ ਟਰੈਕਟਰ ਆ ਜਾਂਦੇ ਨੇ। ਤੇ ਸਾਹਮਣੇ ਅਰਜਨ ਖੜਾ ਜੀ, ਅਰਜਨ ਦੇ ਮਗਰਲੀ ਪਰਲੀ ਸਾਈਡ ਖੜਾ ਸੋਨਾਲੀਕਾ 75 DI 3 speed, ਕਰਾਰੋ ਗੇਅਰ ਵਿੱਚ, ਟਰਬੋ ਇੰਜਣ ਹੈ ਜੀ, ਚਾਰ ਸਿਲੰਡਰ। ਠੀਕ ਹੈ, ਤੇ ਆਹ 963 ਹੈ ਨਾਨ CRDI, ਤੇ ਇਹ DI MS ਹੈ, 50 HP 'ਚ ਆਉਂਦਾ ਇਹ ਇਨੋਵੋ। ਤੇ Swaraj 744 XT, ਇਹ ਹੈਗਾ ਜੀ 22 ਮਾਡਲ, 22 ਜਾਂ 23 ਹੋਊਗਾ ਮੇਰੇ ਖਿਆਲ ਨਾਲ। ਠੀਕ ਹੈ, ਤੇ ਬਾਕੀ ਤੁਹਾਨੂੰ ਪਿੱਛੇ ਦਿਖਾਉਂਦੇ ਆ। ਤੇ ਆ 0 ਮੀਟਰ ਖੜਾ 275 65, ਜਮਾ ਹੀ ਨਵਾਂ, ਟਾਇਰਾਂ ਪਤੇ ਉਹ ਟੂਈਆਂ ਵੀ ਨਹੀਂ ਉਤਰੀਆਂ ਹਾਲੇ, ਜਮਾ ਹੀ ਨਵਾਂ ਟਰੈਕਟਰ ਹੈ ਬਾਈ। ਤੇ 855 4x4 3 speed ਆ। ਤੇ ਬਾਈ 5105 ਆ, ਕਿੰਨਾ ਮਾਡਲ ਹੈ ਬਾਈ? 19 ਮਾਡਲ। 54 5 ਜੀ 20, ਆਹ 12 ਮਾਡਲ 50 50 D। ਤੇ ਸੋਨਾਲੀਕਾ 75, ਇਹ 21 ਮਾਡਲ, 3 ਸਪੀਡ, 4 ਸਿਲੰਡਰ ਟਰਬੋ। ਤੇ ਆ ਹਾਲੈਂਡ ਜੀ 14 ਮਾਡਲ 7500 ਹਾਲੈਂਡ, 90 10 ਹਾਲੈਂਡ 19 ਮਾਡਲ ਜੀ। ਆਹ ਜੀ ਇਹ 20 ਮਾਡਲ ਹੈ ਜੀ। ਠੀਕ ਹੈ ਬਾਈ, ਤੁਹਾਨੂੰ ਮਾਡਲ ਦੁਬਾਰਾ ਦੱਸ ਦਿੰਦੇ, 12 ਮਾਡਲ, 20 ਮਾਡਲ 54 5, 19 ਮਾਡਲ 5105 4x4। ਇਹ ਤਿੰਨੋਂ 4x4 ਖੜੇ ਆ ਜੀ। ਠੀਕ ਹੈ, ਆ ਵੀ 4x4 ਹੈ, 56 20, 20 ਮਾਡਲ। ਤੇ ਆ 19 ਮਾਡਲ ਹੈ, 19 ਪਤਾ ਨਹੀਂ ਕਿੰਨਾ ਦਾ ਬਾਈ, 19 ਆ ਨਾ ਇਹ, ਬਸ ਠੀਕ ਹੈ। 19 ਮਾਡਲ ਬਾਈ, 90 10, 90 ਹਾਰਸ ਪਾਵਰ ਦਾ ਟਰੈਕਟਰ ਹੈ ਜੀ, ਹਾਲੈਂਡ ਕੰਪਨੀ ਦਾ। ਤੇ ਵਿਕਾਊ ਖੜਾ ਜੀ, ਜਿਹੜੇ ਸੱਜਣ ਨੇ ਲੈਣਾ ਹੋਇਆ ਦੇਖ ਲਿਓ। ਤੁਹਾਨੂੰ ਹੁੱਡ ਦਿਖਾਉਣਾ ਖੋਲ ਕੇ ਜੀ, ਖੁੱਲਦਾ ਕਿੱਧਰ ਨੂੰ ਇਹ, ਹਟ ਜਾਓ, ਲੌਕ ਜਿਹਾ ਤਾਂ ਹੈ ਨਹੀਂ ਕੋਈ, ਪਤਾ ਨਹੀਂ ਬਾਬਾ ਕਿੱਕਣਾ ਖੁੱਲਦੀ ਇਹਦੀ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਆਹ ਦੇਖੋ ਇਹਦੀ ਇੰਜਣ, ਬੜੇ ਬੱਲਮ ਵਾਲ। ਆਹ ਲਓ ਜੀ, ਕਰੋ ਚੈੱਕ। ਇਹਦਾ ਇੰਜਣ ਆਉਂਦਾ ਚਾਰ ਸਿਲੰਡਰ ਵਿੱਚ, ਜਿਹੜਾ 56 30 ਨੂੰ ਆਉਂਦਾ।
UMP ਲੱਗੀ ਹੋਈ ਹੈ ਬਾਈ, ਠੀਕ ਹੈ। ਚਾਰ ਸਿਲੰਡਰ ਰੋਟਰੀ ਪੰਪ 'ਚ, ਟਰਬੋ ਬੜੀ ਹੋਊਗੀ ਮੇਰੇ ਖਿਆਲ ਨਾਲ ਇਹਦੇ ਵਿੱਚ। ਤੇ ਲਿਫਟ ਵਾਲਾ ਪੰਪ ਵੀ ਬੜਾ ਇਹਦਾ, ਅਮੋਲਾ ਸਟੀਅਰਿੰਗ ਵਾਲਾ, ਪਿੱਛੇ ਲਿਫਟ ਵਾਲਾ ਹੈ, ਠੀਕ ਹੈ ਜੀ। ਤੇ ਨੀਚੋਂ ਦੇਖ ਲਓ, ਪੂਰਾ ਐਨ ਸੀਲ ਬੰਦ ਟਰੈਕਟਰ ਹੈ। 90 10, ਵੇਟ ਬਹੁਤ ਜ਼ਿਆਦਾ ਲੱਗੇ ਹੋਏ। 1, 2, 3, 4, 5, 6, 7, 8, 9, 10, 11, 11 ਪਲੇਟਾਂ ਹੈ ਜੀ। ਤੇ ਟਰਬੋ ਤਾਂ ਨਿੱਕੀ ਜਿਹੀ ਲੱਗਦੀ ਮੈਨੂੰ, ਚਲੋ ਕੋਈ ਨਹੀਂ। ਬਾਕੀ ਇਕੱਲੀ ਇੰਜਣ ਦੀ ਨਹੀਂ ਹੁੰਦਾ ਵੀ ਇੰਜਣ ਨੇ 90 ਪਾਵਰ ਕੱਢੇ, ਗੇਅਰ ਬਕਸੇ ਦਾ ਵੀ ਬਹੁਤ ਬੜਾ ਰੋਲ ਹੁੰਦਾ। ਗੇਅਰ ਬਕਸਾ ਵੀ ਜੇ ਆਪਾਂ ਬੜਾ ਕਰ ਦਿੰਦੇ, ਉਹ ਵੀ ਫਿਰ ਉਨੀ ਪਾਵਰ ਕੱਢੀ ਜਾਂਦਾ। ਇਕੱਲੀ ਜਾਣੀ ਕਿ ਇੰਜਣ ਪਾਣੀ ਡਿਪੈਂਡ ਹੁੰਦਾ ਵੀ ਹਾਂ, ਇੰਜਣ ਇੰਨੀ ਪਾਵਰ ਪ੍ਰੋਡਿਊਸ ਕਰਦਾ ਹੁੰਦਾ। ਤੇ ਗੇਅਰ ਬਕਸੇ ਦਾ ਵੀ ਬਹੁਤ ਮਾਇਨੇ ਰੱਖਦੀਆਂ ਚੀਜ਼ਾਂ। ਪਿੱਛੇ ਵੇਟ ਲੱਗੇ ਹੋਏ ਬਾਈ, ਠੀਕ, 90 10 ਹਾਲੈਂਡ ਜੀ। ਤੇ ਇੱਧਰ 7500 ਹੈ, ਇਹ ਵੀ ਇਹਦਾ ਹੀ ਭਾਈ ਹੈ, ਇਹਦੇ ਵਿੱਚ ਵੀ ਉਹੀ ਕੁਛ ਹੈ। ਯਾਨੀ ਕਿ 90 10 ਵਿੱਚ ਪਿਛਲਾ ਹਿੱਸਾ ਸਾਰਾ ਹੀ ਬੜਾ ਹੈਵੀ ਆ ਜਾਣਾ, ਇਹਦੇ ਵਿੱਚ ਥੋੜ੍ਹਾ ਛੋਟਾ ਆਜੂ। ਇਹ 75 ਪਾਵਰ ਚ ਆ ਜਾਂਦਾ ਨਾ, ਤਾਂ ਕਰਕੇ। BKT ਦੇ ਟਾਇਰ ਜਮਾਂ ਹੀ ਨਵੇਂ ਆ ਪਿਛਲੇ, 4x4 ਖੜ੍ਹੇ ਆ ਜੀ ਸਾਰੇ ਇਹ। ਆਹ John Deere ਖੜ੍ਹੇ ਨੇ, ਉਹ ਸਾਰੀ 4x4 ਆ, ਸੋਨਾਲੀਕਾ ਨੂੰ ਛੱਡ ਕੇ, ਤੇ ਉਹ 5050 D ਨੂੰ ਛੱਡ ਕੇ, ਉਹ ਵੀ 4x4 ਆ ਵੀ 4x4 ਆ, 969 ਵੀ 4x4 ਆ। ਇਹ ਬਿਨਾਂ CRDI ਤੇ ਹੈ, ਇਨਲਾਈਨ ਪੰਪ ਵਾਲਾ ਜੀ, ਟਰਬੋ ਇੰਜਣ ਦੇ ਨਾਲ। ਕਈਆਂ ਨੇ ਹੁੰਦਾ ਚਲੋ ਬਿਨਾਂ CRD ਦੇ ਲੈਣਾ, ਉਹਦੇ ਲਈ ਟਰੈਕਟਰ ਖੜ੍ਹਾ ਇਸ ਟਾਈਮ। 855 4x4 ਖੜ੍ਹਾ, ਇਹ ਵੀ ਮੈਂ ਕਹਿੰਦਾ ਆਪਣੇ ਵਾਲੇ ਨਾਲ ਦਾ ਹੀ ਹੈ, 21 ਮਾਡਲ ਹੈ ਇਹ ਵੀ, ਠੀਕ ਹੈ ਜੀ। 855 21 ਮਾਡਲ 4x4। ਤੇ 744 XT ਖੜ੍ਹਾ ਜੀ। ਹੁਣ ਬਾਈ ਇਕੱਲੇ ਇਕੱਲੇ ਦਾ ਰੇਟ ਦੱਸਣਾ ਥੋੜ੍ਹਾ ਜਿਹਾ ਔਖਾ ਏ। ਬਾਕੀ ਜਿਹੜੇ ਸੱਜਣ ਨੇ ਲੈਣਾ ਹੋਇਆ ਬਾਈ, ਤੁਹਾਨੂੰ ਬੋਰਡ ਦਿਖਾ ਦਿੰਦੇ, ਉੱਥੇ ਦੇ ਨੰਬਰ ਚੱਕ ਲਿਓ ਤੇ ਕਾਲ ਕਰ ਲਿਓ ਜਿਹੜਾ ਵੀ ਤੁਸੀਂ ਟਰੈਕਟਰ ਲੈਣਾ ਹੋਇਆ, ਕਿਉਂਕਿ ਟਰੈਕਟਰ ਉਰੇ ਵਾਧੂ ਖੜ੍ਹੇ ਆ। ਉਰੇ ਤਸੱਲੀ ਨਾਲ ਆਓ, ਆਪਣਾ ਟਾਈਮ ਕੱਢ ਕੇ ਘੰਟਾ ਦਿਹਾੜੀ ਤੇ ਲਾ ਕੇ ਪਸੰਦ ਕਰਕੇ ਟਰੈਕਟਰ ਲੈ ਕੇ ਜਾਓ ਜਿਹੜਾ ਲੈ ਕੇ ਜਾਣਾ ਤੁਸੀਂ। ਤੇ ਬਾਕੀ ਹਾਲੈਂਡ ਵੀ ਖੜ੍ਹਾ 36 30 ਬਾਹਰ, ਸਪੈਸ਼ਲ ਐਡੀਸ਼ਨ ਹੈ ਇਹ। ਤੇ ਬਾਕੀ ਆਪਣਾ ਵੀ ਲੱਗ ਗਿਆ ਲਾਈਨ 'ਚ ਉਹ, ਇਹ ਹੁਣ ਆਪਣਾ ਨਹੀਂ ਰਿਹਾ, ਹੁਣ ਅੰਕਲ ਦਾ ਹੋ ਗਿਆ, ਠੀਕ ਹੈ। ਇਹੀ ਸੌਦਾ ਕਰੂੰਗੇ, ਜਿਹਨੇ ਵੀ ਲੈਣਾ ਬਾਈ ਇਹਨਾਂ ਕੋਲ ਆ ਕੇ ਲੈ ਲਿਓ, ਆਪਣਾ ਕੋਈ ਤਾਲੁਕਾਤ ਨਹੀਂ ਇਹਦੇ ਨਾਲ। ਤੇ 855 ਖੜ੍ਹਾ ਜੀ, 585 ਜੂਬੋ ਖੜ੍ਹਾ, ਫਾਰਮ 60 ਖੜ੍ਹਾ ਹੈ, ਠੀਕ ਹੈ। ਤੇ ਆਹ ਨੰਬਰ ਹੈ ਜੀ, ਨੰਬਰ ਚੈੱਕ ਕਰ ਲਿਓ, 9815564031, 9858 38146। ਇਹ ਬੋਰਡ ਹੈ ਜੀ, ਗਿੱਲ ਐਂਡ ਕਲੇ ਸਮਰਾਲਾ, ਚੰਡੀਗੜ੍ਹ ਰੋਡ ਤੇ, ਠੀਕ ਹੈ। ਬਾਕੀ ਟਰੈਕਟਰ ਉੱਧਰ ਖੜ੍ਹੇ ਆ, ਉਹ ਵੀ ਦੇਖ ਲਓ ਤੁਸੀਂ। ਮੈਸੀ ਖੜ੍ਹਾ 5245, 855 12 ਮਾਡਲ ਹੈ ਜੀ ਇਹ। 855 3 ਸਪੀਡ ਹੈ ਕਿ 2 ਹੈ ਜੀ ਇਹ, 23 ਮਾਡਲ ਹੈ ਜੀ ਇਹ, ਠੀਕ ਹੈ। ਆਹ ਸੋਨਾਲੀਕਾ 50 22 ਮਾਡਲ ਜੀ, 56 20 ਜੀ, ਇਹ ਵੀ 22 ਮਾਡਲ ਹੈ, 56 20 ਟੂ ਵੀਲ ਚ। 605 DI 18 model ਹੈ ਜੀ, 2017 ਮਾਡਲ, 5310 John Deere. Form track 60 ਹੈ ਵੀਰੇ, 8 ਮਾਡਲ।
ਇੱਕ ਜੀ, ਆ 2001 ਮਾਡਲ 275 ਤੇ ਆ 2003 ਮਾਡਲ ਹੈ ਜੀ, ਤੇ ਇਹ 2013 ਮਾਡਲ ਹੈ ਹੋਲੈਂਡ 7500, ਤੇ ਇਹ 14 ਮਾਡਲ ਹੈ ਅਰਜਨ, ਇਹ 2019 ਮਾਡਲ ਮੈਸੀ। ਸੈਂਟਰ ਗੇਅਰ ਇਹ, ਸਾਈਡ ਗੇਅਰ ਹੈ ਭਾਈ, ਪਾਵਰ ਸਟੀਅਰਿੰਗ ਹੈ ਇਹ, ਯਾਨੀ ਕਿ ਟਾਪ ਮਾਡਲ ਵਿੱਚ ਆ ਜਾਂਦਾ ਇਹ। ਹੁੱਡ ਲੱਗੀ ਵੀ ਆ, ਡੈਕ ਵੀ ਲੱਗਿਆ ਵਾ, ਟਾਇਰ ਟੱਪਾ ਵੀ ਚੰਗਾ ਖੜਾ ਹੈ। ਬਾਕੀ ਜਿਹੜੇ ਸੱਜਣ ਨੇ ਲੈਣਾ ਬਾਈ, ਤੁਹਾਨੂੰ ਪਤਾ ਹੀ ਹੈ, ਚੰਡੀਗੜ੍ਹ ਰੋਡ ਤੇ ਸਮਰਾਲੇ ਤੇ ਗਿੱਲ ਐਂਡ ਕਲੇਰ ਵਾਲਿਆਂ ਤੇ ਆਉਣਾ। ਉਰੇ ਵਾਧੂ ਮਾਲ ਖੜਾ, ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ ਤੁਸੀਂ। CRD ਤਾਂ ਇਸ ਟਾਈਮ ਮੈਨੂੰ ਲੱਗਦਾ ਕੋਈ ਹੈ ਹੀ ਨਹੀਂ, ਸਾਰੇ ਬਿਨਾਂ CRD ਤੇ ਆ, ਕਿਉਂਕਿ CRD ਤੇ ਹਰੇਕ ਕੋਈ ਅੱਜ ਕੱਲ੍ਹ ਜੱਕਦਾ ਹੀ ਹੈ, ਤਾਂ ਕਰਕੇ ਹਰੇਕ ਵੈਰਾਈਟੀ ਦਾ 4x4, 2 wheel, ਠੀਕ ਹੈ ਜੀ, ਉੱਚਾ ਮਾਡਲ, ਡਾਊਨ ਮਾਡਲ, ਸਾਰੇ ਟਰੈਕਟਰ ਖੜੇ ਆ ਉਰੇ। ਉਹ ਦੇਖੋ ਜੀ, ਟਰੈਕਟਰ ਹੀ ਟਰੈਕਟਰ ਖੜਾ ਉਰੇ। ਉਹ ਟਰੈਕਟਰ ਤੁਸੀਂ ਦੇਖ ਲਏ ਹੋਣਾ, ਠੀਕ ਹੈ। ਆਪਾਂ ਹੁਣ ਚੱਲੀਏ ਰੋਪੜ, ਆਪਣੇ ਹੀ ਵੇਚਣੇ ਆਪਾਂ ਨੇ, ਠੀਕ ਹੈ। ਬਾਕੀ ਆ ਸਟਾਕ ਪਿੱਛੇ ਖੜਾ ਹੈ ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦਾ ਇੱਕ ਮਿੰਟ। ਤੇ ਬਾਕੀ ਮਾਲ ਇੱਧਰ ਖੜਾ, ਪਹਿਲਾਂ ਸ਼ੋਰੂਮ ਹੈ ਨਹੀਂ ਤਾਂ ਆਲਾ ਲੈ ਲਿਆ ਹੁਣ ਵਿੱਚੇ। ਬਾਕੀ ਸਟਾਕ ਉਹ ਸਾਰਾ ਅੰਦਰ ਖੜਾ, ਦੇਖ ਲਓ। ਆ ਜ਼ੂਮ ਨਹੀਂ ਹੁੰਦਾ ਫਰੰਟ ਕੈਮਰੇ 'ਚ, ਤਾਂ ਕਰਕੇ ਚੱਕਰ ਹੈ। ਤੇ ਬਾਕੀ ਮਾਲ ਇੱਧਰ ਖੜਾ ਹੈ, ਪੰਜ ਚਾਰ ਟਰੈਕਟਰ, ਥੋੜੇ ਟਰੈਕਟਰ ਦੂਏ ਉੱਧਰ ਖੜਾ ਹੈ ਵਰਕਸ਼ਾਪ ਮਾ, ਠੀਕ ਹੈ ਜੀ। ਤੇ ਟਰੈਕਟਰ ਬਾਕੀ ਤਾਂ ਠੀਕ ਹੈ, ਸਾਰੇ ਸੋਹਣੇ ਸੁਨੱਖੇ ਧੋਏ ਧੋਏ ਵੀ ਆ, ਦੇਖੋ ਐਨ ਵਧੀਆ ਵਧੀਆ ਟਰੈਕਟਰ ਲੱਗੇ ਪਏ। ਜਿਹੜਾ ਵੀ ਤੁਹਾਨੂੰ ਪਸੰਦ ਆਇਆ ਦੇਖ ਕੇ ਚੈੱਕ ਕਰ ਲਿਓ ਬਾਈ। ਤੇ ਆਪਾਂ ਹੁਣ ਚੱਲੇ ਰੋਪੜ। Okay, bye bye guys, bye, love you, bye.